ਸੋ Gurdwara ਛੇਵੀਂ ਪਾਤਸ਼ਾਹੀ Pakistan ਦੇ ਵਿੱਚ NankanaSahib ਦੇ ਨੇੜੇ ਇਸ ਪਵਿੱਤਰ ਸਥਾਨ ਤੇ ਛੇਵੇਂ ਪਾਤਸ਼ਾਹ ਗੁਰੂ ਗੋਬਿੰਦ ਸਾਹਿਬ ਜੀ ਕਸ਼ਮੀਰ ਤੋਂ ਵਾਪਸ ਆਉਂਦੇ ਹੋਏ ਬਿਰਾਜੇ ਸਨ। ਵਣ ਦੇ ਜਿਸ ਦਰਖਤ ਰੁੱਖ ਨਾਲ ਉਹਨਾਂ ਆਪਣਾ ਘੋੜਾ ਬੰਨਿਆ, ਉਹ ਰੁੱਖ ਅੱਜ ਵੀ ਮੌਜੂਦ ਹੈ। ਫਿਰ ਆਪ ਜੀ ਇੱਥੋਂ ਪੈਦਲ ਚੱਲ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਨਮ ਸਥਾਨ ਭਾਵ NankanaSahib ਦੇ ਦਰਸ਼ਨਾਂ ਲਈ ਗਏ। ਸੋ ਅੱਗੇ ਆਪਾਂ ਲੈ ਕੇ ਜਾ ਰਹੇ ਹਾਂ ਜੀ ਇਹ Gurdwara ਛੇਵੀਂ ਪਾਤਸ਼ਾਹੀ ਔਰ ਇੱਥੇ ਹੀ ਪੰਜਵੀਂ ਪਾਤਸ਼ਾਹੀ ਸ਼੍ਰੀ ਗੁਰੂ ਅਰਜਨ ਦੇਵ ਜੀ ਵੀ ਜਿਹੜਾ ਆਏ ਸਨ। ਉਹਨਾਂ ਦਾ ਕੀ ਇਤਿਹਾਸ ਹੈ, ਉਹ ਵੀ ਅਸੀਂ ਆਪ ਜੀ ਨੂੰ ਦਿਖਾ ਰਹੇ ਹਾਂ ਔਰ ਵਿਲੱਖਣਤਾ ਕੀ ਹੈ ਇਸ Gurdwara ਸਾਹਿਬ ਦੀ, ਉਹ ਵੀ ਦੱਸਾਂਗੇ। Gurdwara ਪੰਜਵੀਂ ਪਾਤਸ਼ਾਹੀ, ਇਸ ਸਥਾਨ ਤੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਜਨਮ ਸਥਾਨ NankanaSahib ਦੀ ਯਾਤਰਾ ਲਈ ਆਏ ਸਨ ਤਾਂ ਬਿਰਾਜੇ ਸਨ। ਹੁਣ ਅੰਦਰ ਲੈ ਕੇ ਜਾ ਰਹੇ ਹਾਂ ਆਪ ਜੀ ਨੂੰ ਗੁਰੂ ਘਰ। ਨਤਮਸਤਕ ਹੋ ਰਹੀਆਂ ਨੇ ਸੰਗਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ। ਵਿਸਾਖੀ ਮੌਕੇ ਜਿਹੜੀਆਂ ਸੰਗਤਾਂ ਆਈਆਂ ਹੋਈਆਂ ਨੇ, ਨਤਮਸਤਕ ਹੋ ਰਹੀਆਂ ਨੇ, ਦਿਖਾ ਰਹੇ ਹਾਂ ਅਸੀਂ ਆਪ ਜੀ ਨੂੰ। ਔਰ ਖਾਸੀਅਤ ਕੀ ਹੈ ਕਿ ਟੌਫੀਆਂ ਦਾ ਪ੍ਰਸ਼ਾਦ ਹੈ ਜਿਹੜਾ ਇਸ Gurdwara ਸਾਹਿਬ 'ਚ ਚੜ੍ਹਦਾ ਹੈ। ਟੌਫੀਆਂ ਵਰਤਾਈਆਂ ਜਾ ਰਹੀਆਂ ਨੇ ਇਹ ਸਾਰੇ ਸੰਗਤਾਂ ਵੱਲੋਂ, ਜੋ ਟੌਫੀਆਂ ਦੀ ਪ੍ਰਸ਼ਾਦ ਦੀ ਭੇਟਾਂ ਕੀਤੀਆਂ ਜਾਂਦੀਆਂ ਨੇ, ਉਹ ਇੱਥੇ ਚੜਾਇਆ ਜਾ ਰਿਹਾ। ਸੋ ਕੀਰਤਨ ਵੀ ਜਿਹੜਾ ਹੋ ਰਿਹਾ, ਰਾਗੀ ਸਿੰਘ ਕੀਰਤਨ ਵੀ ਕਰ ਰਹੇ ਨੇ ਜੀ। ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਅੱਛਾ, ਤੁਸੀਂ ਦੱਸ ਸਕਦੇ ਹੋ ਟੌਫੀਆਂ ਦਾ ਪ੍ਰਸ਼ਾਦ ਕਿਉਂ ਚੜ੍ਹਦਾ ਇੱਥੇ?
ਜਿਹੜੀ ਆਪਣੀ ਸੰਗਤ ਇੱਥੋਂ ਆਉਂਦੀ ਆ ਬਾਹਰੋਂ, ਆਪਣੀ ਖੁਸ਼ੀ ਨਾਲ ਲੈ ਕੇ ਆਉਂਦੇ ਨੇ। ਉਹ ਕਹਿੰਦੇ ਆ ਸਾਡੇ ਤਰਫੋਂ ਇਹ ਪ੍ਰਸ਼ਾਦ ਚਾੜਨਾ ਵਾ ਅਸੀਂ, ਇਸ ਵਜ੍ਹਾ ਤੋਂ ਫਿਰ ਲੈ ਕੇ ਆਉਂਦੇ ਆ। ਉਹ ਆਪਣੀ ਖੁਸ਼ੀ ਨਾਲ ਇੱਥੇ ਆ ਕੇ ਚੜਾ ਦਿੰਦੇ ਆ ਜੀ। ਵੈਸੇ ਹਾਂਜੀ, ਇਸ ਆਪਣੀ ਖੁਸ਼ੀ ਨਾਲ ਦਿੰਦੇ ਆ ਕੇ।
ਅੱਛਾ, ਇਸ ਕਰਕੇ ਟੌਫੀਆਂ ਦਾ ਪ੍ਰਸ਼ਾਦ ਚੜ੍ਹਦਾ।
ਵੈਸੇ ਤਾਂ ਆਪਣਾ ਇੱਥੇ ਕੜਾਹ ਪ੍ਰਸ਼ਾਦ ਹੈਗਾ।
ਅੱਛਾ, ਦੇਗ ਬਣਦੀ ਹੈ ਇੱਥੇ।
ਜੀ। ਹਾਂਜੀ, ਦੇਗ ਬਣਦੀ ਆ, ਹਰ ਰੋਜ਼ ਆਪਣੀ ਦੇਗ ਬਣਦੀ ਆ ਸੁਬਾਹ ਸ਼ਾਮ।
ਅੱਛਾ,
ਵੈਸੇ ਆਪਣੀ ਖੁਸ਼ੀ ਨਾਲ ਲੈ ਕੇ ਆਉਂਦੇ ਨੇ।
ਤੇ ਸ਼ੁਰੂ ਤੋਂ ਹੀ ਕਿੰਨੇ ਕੁ ਸਾਲਾਂ ਤੋਂ ਮਤਲਬ ਟੌਫੀਆਂ ਦਾ ਪ੍ਰਸ਼ਾਦ?
ਇਹ ਦੁਕਾਨ ਸਾਹਮਣੇ ਆ ਨਾ, ਇਸ ਤੋਂ ਫਿਰ ਜਦੋਂ ਸੰਗਤ ਲੰਘਦੀ ਆ, ਉਹ ਫਿਰ ਦੁਕਾਨ ਵਾਲੇ ਦਿੰਦੇ ਆ ਤੇ ਫਿਰ ਉਸ ਵਜ੍ਹਾ ਤੋਂ ਫਿਰ ਉਹ ਲੈ ਕੇ ਆਉਂਦੇ ਨੇ, ਫਿਰ ਰੱਖਦੇ ਆ।
ਜੀ।
ਇਹ ਬਣੇ ਚੱਲ ਰਿਹਾ।
ਸੋ ਜੀ, ਜੋ ਜਿਵੇਂ ਦੱਸਿਆ ਵੀ ਸੰਗਤਾਂ ਆਪਣੀ ਖੁਸ਼ੀ ਦੇ ਨਾਲ ਟੌਫੀਆਂ ਦਾ ਪ੍ਰਸ਼ਾਦ ਜਿਹੜਾ ਇੱਥੇ ਚੜਾਉਂਦੀਆਂ ਨੇ। ਕੀਰਤਨ ਵੀ ਕੀਤੇ ਜਾ ਰਹੇ ਨੇ ਰਾਗੀ ਸਿੰਘਾਂ ਵੱਲੋਂ। ਪੰਜਵੀਂ ਪਾਤਸ਼ਾਹੀ ਵੀ ਇਸ ਸਥਾਨ ਤੇ ਆਏ, ਛੇਵੀਂ ਪਾਤਸ਼ਾਹੀ ਵੀ ਇਸ ਸਥਾਨ ਤੇ ਆਏ NankanaSahib ਜਾਣ ਦੇ ਲਈ। ਸੋ ਇਹ Gurdwara ਸਾਹਿਬ ਤੋਂ ਅਸੀਂ ਹੁਣ ਬਾਹਰ ਵੱਲ ਨੂੰ ਆ ਰਹੇ ਹਾਂ ਤੇ ਦਿਖਾਵਾਂਗੇ, ਪੁੱਛਾਂਗੇ ਵੀ ਬਈ ਕਿਉਂ। ਸੋ ਬਾਬਾ ਜੀ, ਇਹ
4, 5, 6 ਇੱਧਰ ਹੋ ਕੇ ਆਉਣਾ ਜੀ।
ਇਹ ਦੱਸ ਸਕਦੇ ਹੋ ਟੌਫੀਆਂ ਦਾ ਪ੍ਰਸ਼ਾਦ ਕਿਉਂ ਚੜ੍ਹਦਾ ਇੱਥੇ?
ਨਹੀਂ, ਮੈਂ ਨਹੀਂ ਦੱਸ ਸਕਦਾ।
ਹੈ ਨਹੀਂ ਜਾਣਕਾਰੀ? ਚਲੋ ਠੀਕ ਹੈ ਜੀ। ਸੋ ਜਿਵੇਂ ਦੱਸਿਆ ਗਿਆ ਕਿ ਇਹ Gurdwara ਸਾਹਿਬ, ਸੋ ਉਸ ਦਰਖਤ ਦੇ ਦਰਸ਼ਨ ਆਪ ਜੀ ਨੂੰ ਕਰਾਵਾਂਗੇ, ਉਸ ਰੁੱਖ ਦੇ, ਜਦੋਂ ਇਸ ਵੇਲੇ ਵਣ ਹੁੰਦਾ ਸੀ, ਜੰਗਲ ਹੁੰਦਾ ਸੀ ਭਾਰੀ ਭਰਕਮ, ਤੇ ਛੇਵੀਂ ਪਾਤਸ਼ਾਹੀ, ਜਿਨ੍ਹਾਂ ਨੂੰ ਛੇਵੇਂ ਨਾਨਕ ਵੀ ਕਿਹਾ ਗਿਆ, ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਇੱਥੇ ਜਦੋਂ ਪਹੁੰਚੇ ਸਨ ਤਾਂ ਇਸ ਦਰਖਤ ਦੇ ਨਾਲ ਉਹਨਾਂ ਨੇ ਆਪਣਾ ਘੋੜਾ ਜਿਹੜਾ ਬੰਨ੍ਹਿਆ ਸੀ। ਸੋ ਸ਼ੀਸ਼ੇ ਦੇ ਵਿੱਚ ਕਹਿੰਦੇ ਉਹਦੇ ਜਿਹੜੇ ਅੰਸ਼ ਨੇ ਦਰਖਤ ਦੇ, ਉਹ ਅੱਜ ਵੀ ਜੜ ਕੇ ਰੱਖੇ ਹੋਏ ਨੇ। ਇਹ ਉਹ ਦਰਖਤ ਹੈ ਜੀ, ਉਸ ਦਰਖਤ ਦਾ ਹਿੱਸਾ ਜਿੱਥੇ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਆਪਣਾ ਘੋੜਾ ਬੰਨ੍ਹਿਆ ਸੀ। ਸੋ Pakistan Nankana Sahib ਦੇ ਵਿੱਚ ਅਜਿਹੀਆਂ ਚੀਜ਼ਾਂ ਨੂੰ ਸੰਭਾਲ ਕੇ, ਸਹੇਜ ਕੇ ਰੱਖਿਆ ਗਿਆ ਹੈ। ਧੰਨਵਾਦ।